ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਨਾ ਵਾਲਮੀਕ ਤੀਰਥ ਸਪੈਸ਼ਲ ਜਾਣ ਵਾਸਤੇ ਬੱਸ ਦਿਆਂਗੇ, ਪਰ ਸਾਨੂੰ ਕੋਈ ਬੱਸ ਨਹੀਂ ਮਿਲੀ। ਅਸੀਂ ਇੱਥੋਂ ਆਮ ਆਦਮੀ ਪਾਰਟੀ ਦੇ ਦਫ਼ਤਰੋਂ ਨਿਰਾਸ਼ ਹੋ ਕੇ ਜਾ ਰਹੇ ਹਾਂ। ਪਰ ਇੱਕ ਗੱਲ ਮੇਰੀ ਇਹ ਆਪਣੇ ਭਗਵੰਤ ਸਿੰਘ ਮਾਨ ਜੀ ਨੂੰ ਵੀ ਬੇਨਤੀ ਹੈ ਕਿ ਉਹਨਾਂ ਨੇ ਹਰੇਕ ਤੀਰਥ ਦਾ ਨਾਮ ਦਿੱਤਾ, ਪਰ ਵਾਲਮੀਕ ਤੀਰਥ ਦਾ ਨਾਮ ਕਿਉਂ ਨਹੀਂ ਦਿੱਤਾ? ਵਾਲਮੀਕ ਤੀਰਥ ਦਾ ਨਾਮ ਨਹੀਂ ਦਿੱਤਾ, ਯਾਤਰਾ ਬੱਸ ਨਹੀਂ ਦਿੱਤੀ, ਪਰ ਇਹਨਾਂ ਨੂੰ ਵੋਟਾਂ ਵੇਲੇ ਦਿਖ ਜਾਂਦਾ ਵਾਲਮੀਕ ਸਮਾਜ, ਤੇ ਜਦੋਂ ਇਲੈਕਸ਼ਨਾਂ ਵੇਲੇ ਇਲੈਕਸ਼ਨ ਲੜਨਾ ਹੁੰਦਾ ਉਦੋਂ ਵਾਲਮੀਕ ਤੀਰਥ ਦਿ- ਦਿਖ ਜਾਂਦਾ। ਉੱਥੋਂ ਅੰਮ੍ਰਿਤ ਇਹਨੂੰ ਭਗਵੰਤ ਮਾਨ ਨੂੰ ਵੀ ਪੱਗ ਬੰਨ੍ਹੀ, ਕੇਜਰੀਵਾਲ ਨੂੰ ਪੱਗ ਬੰਨ੍ਹੀ, ਉਦੋਂ ਵਾਲਮੀਕ ਤੀਰਥ ਦਿਸ ਗਿਆ। ਤੇ ਅੱਜ ਜੇ ਵਾਲਮੀਕ ਸਮਾਜ ਨੇ ਇੱਕ ਛੋਟੀ ਜੀ ਮੰਗ ਕੀਤੀ ਤੇ ਉਹਦੇ ਤੇ ਇਹਨਾਂ ਨੇ ਸਾਨੂੰ ਕੋਰਾ ਜਵਾਬ ਦੇ ਦਿੱਤਾ।
ਅਸੀਂ ਨਾ ਜੀ ਚਾਰ ਦਿਨ ਤੋਂ ਇਹਨਾਂ ਕੋਲੇ ਪਹਿਲਾਂ ਆਏ ਸੀਗੇ, ਚਾਰ ਤੋਂ ਪੰਜ ਦਿਨ ਪਹਿਲਾਂ ਜੀ। ਕਹਿੰਦੇ ਵੀ ਤੁਹਾਨੂੰ ਬੱਸ ਭਾਵੇਂ ਨਿੱਜੀ ਕਰਾ ਕੇ ਦਿਆਂਗੇ, ਪ੍ਰਾਈਵੇਟ ਬੱਸ ਕਰਾ ਕੇ ਦਿਆਂਗੇ, ਤੁਹਾਨੂੰ ਤੀਰਥ ਵਾਸਤੇ ਬੱਸ ਜ਼ਰੂਰ ਦਿੱਤੀ ਜਾਵੇਗੀ। ਇਹਨਾਂ ਨੇ ਸਾਡੇ ਬਿਆਲੀ ਆਧਾਰ ਕਾਰਡ ਵੀ ਸਾਥੋਂ ਲੈ ਲਏ, ਪਰ ਸਾਨੂੰ ਰਾਤ ਬਾਰਾਂ ਵਜੇ ਤੱਕ, ਮਤਲਬ ਭਾਵ ਕਿ ਨੌਂ ਵਜੇ ਤੱਕ ਸਾਨੂੰ ਕਹਿੰਦੇ ਰਹੇ ਵੀ ਤੁਹਾਨੂੰ ਬੱਸ ਮਿਲੇਗੀ ਮਿਲੇਗੀ ਨੌਂ ਤਰੀਕ ਨੂੰ। ਤੇ ਜੀ ਜਦੋਂ ਅਸੀਂ ਅੱਜ ਸਵੇਰ ਫੋਨ ਕੀਤਾ, ਉਦੋਂ ਵੀ ਕਹਿ ਰਹੇ ਸੀ ਤੁਹਾਨੂੰ ਬੱਸ ਮਿਲੇਗੀ ਮਿਲੇਗੀ। ਬਾਰਾਂ ਵਜੇ ਤੱਕ ਦਾ ਟਾਈਮ ਦਿੱਤਾ, ਜਦੋਂ ਸੰਗਤ ਤਿਆਰ ਹੋ ਗਈ ਤੇ ਬੱਸ ਤੋਂ ਮੁੱਕਰ ਗਏ। ਅਸੀਂ ਹੁਣ ਇੱਥੇ ਆਏ ਸੀ ਰਿਕੁਐਸਟ ਕਰਨ ਵੀ ਸਾਨੂੰ ਬੱਸ ਦਿੱਤੀ ਜਾਵੇ। ਇਹ ਕਹਿੰਦੇ ਵੀ ਸਾਡੇ ਕੋਲ ਕੋਈ ਬੱਸ ਨਹੀਂ ਹੈਗੀ, ਤੁਸੀਂ ਕਿਵੇਂ ਵੀ ਜਾ ਸਕਦੇ ਹੋ। ਤੋਂ ਜ਼ਿਆਦੀ ਵੋਟ ਵਾਲਮੀਕੀ ਸਮਾਜ ਦੀ ਹੈ ਤੇ ਸਭ ਤੋਂ ਜ਼ਿਆਦੀ ਵੋਟ ਪਈ ਵੀ ਇਹਨਾਂ ਨੂੰ ਹੈ। ਪਰ ਇਹ ਬਹੁਤ ਘਟੀਆ ਕੰਮ ਹੈ ਸਰਕਾਰ ਦਾ, ਘਟੀਆ ਸਰਕਾਰ ਹੈ ਜਿਨ੍ਹਾਂ ਨੇ ਉਸ ਮਹਾਨ ਪਵਿੱਤਰ ਸਥਾਨ ਦਾ ਨਾਮ ਨਹੀਂ ਤੀਰਥ ਯਾਤਰਾ ਦੇ ਵਿੱਚ ਲਿਆ।